ਰਾਮ ਭਗਤ ਵੀ ਪਰੇ ਤੋਂ ਪਰੇ ਨੇ। ਕਹਿੰਦੇ ਰਾਮ ਦਾ ਭਜਨ ਚੱਲਦਾ ਹੋਵੇ ਤਾਂ ਜਗ੍ਹਾ ਨਹੀਂ ਦੇਖੀ ਜਾਂਦੀ। ਮੈਟਰੋ ਦੇ ਵਿੱਚ ਖੜਾ ਨੌਜਵਾਨ ਰਾਮ ਦੇ ਭਜਨ ਗਾਉਣ ਲੱਗ ਗਏ ਤੇ ਸਾਰਿਆਂ ਦਾ ਧਿਆਨ ਖਿੱਚ ਲਿਆ। ਸਾਰੇ ਜਿੰਨੇ ਵੀ ਮੈਟਰੋ ਦੇ ਵਿੱਚ ਸਵਾਰ ਸੀ, ਸਾਰਿਆਂ ਦਾ ਧਿਆਨ ਉਸ ਨੌਜਵਾਨ ਤੇ ਹੋ ਗਿਆ। ਭਜਨ ਕੀ ਗਾ ਰਿਹਾ ਹੈ, ਦਿਲ ਹੀ ਜਿੱਤ ਲਏਗਾ ਦੋ- ਦੋਸਤੋ ਤੁਹਾਡਾ। ਇਹ ਵੀਡੀਓ ਦੇਖੀ ਜਾਓ ਨਾਲ ਨਾਲ ਤੇ ਆਓ ਸੁਣਦੇ ਹਾਂ ਪੂਰੀ ਵੀਡੀਓ। ਵੀਡੀਓ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜੈ ਸ਼੍ਰੀ ਰਾਮ ਜ਼ਰੂਰ ਲਿਖ ਦਿਓ। ਤੇ ਰਾਮ ਦੇ ਭਜਨ ਕਿਵੇਂ ਦਿਲ ਜਿੱਤ ਲੈਂਦੇ, ਆਓ ਸੁਣਦੇ ਹਾਂ ਪੂਰੀ ਵੀਡੀਓ, ਆ ਜਾਓ।
राम को देख कर श्री जनक नंदिनी, राम को देख कर श्री जनक नंदिनी, बाग में जा खड़ी की खड़ी रह गई। राम देखे सिया माँ सिया राम को, राम देखे सिया माँ सिया राम को, चार अखियां लड़ी की लड़ी रह गई। थे जनकपुर गए देखने के लिए, थे जनकपुर गए देखने के लिए, सारी सखियां झरोखन से झांकन लगी। देखते ही नजर मिल गई प्रेम की, देखते ही नजर मिल गई प्रेम की, जो जहां थी खड़ी की खड़ी रह गई। राम को देख श्री जनक नंदिनी, बाग में जा खड़ी की खड़ी रह गई।
ਲਓ ਜੀ, ਸੁਣਿਆ ਤੁਸੀਂ ਵੀ ਭਜਨ? ਕਹਿੰਦਾ ਰਾਮ ਦੇ ਭਗਤ ਵੀ ਪਰੇ ਤੋਂ ਪਰੇ ਨੇ ਤੇ ਆ ਮੈਟਰੋ ਦੇ ਵਿੱਚ ਗੀਤ ਗਾਤਾ, ਭਜਨ ਗਾਇਆ ਜਦੋਂ ਸਾਰਿਆਂ ਦਾ ਦਿਲ ਜਿੱਤ ਲਿਆ। ਤੁਹਾਡਾ ਵੀ ਦਿਲ ਜਿੱਤਿਆ ਵੀਡੀਓ ਨੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ ਤੇ ਕਮੈਂਟਾਂ 'ਚ ਲਿਖਿਓ ਜੈ ਸ਼੍ਰੀ ਰਾਮ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।